ਮੇਰਾ ਨਾਮ ਸਿਮਰਜੀਤ ਸਿੰਘ ਹੈ ਮੈਂ ਗੁਰਦਾਸਪੁਰ ਤੋਂ ਆਇਆ ਮੇਰੇ ਨਾਲ ਮੇਰੀ ਟੀਮ ਸੋਨੂ ਹਰਦੇਵ ਸਿੰਘ ਤੇ ਬਾਕੀ ਮੇਰੀ ਟੀਮ ਸਾਰੀ ਆਈ ਹੈ ਇਹ ਪੰਦਰਿਆਤੂਪਾਰ ਰਾਵੀ ਦਰਿਆਤੂਪਾਰ ਐਸ 7 ਪਿੰਛੇ ਜਿਹੜੇ ਕੱਟ ਆਫ ਹੋ ਗਏ ਸੀਗੇ ਹੜਾਂ ਦੀ ਮਾਰ ਕਰਕੇ ਪੁਲ ਟੁੱਟ ਗਿਆ ਸੀਗਾ ਤੇ ਆਪਾਂ ਉੱਥੇ ਲਗਾਤਾਰ ਆ ਰਹੇ ਆ ਤੇ ਅੱਜ ਵੀ ਆਪਾਂ ਪਿੰਡ ਕੁੱਕਰ ਵਿੱਚ ਆ ਪਾਏ ਜਿੱਥੇ ਕਿ ਪਸ਼ੂਆਂ ਦੇ ਵਿਚਾਰੇ ਦੀ ਬਹੁਤ ਲੋੜ ਸੀਗੀ ਉਸ ਕਰਕੇ ਆਪਾਂ ਚਾਰਾ ਲੈ ਕੇ ਆਏ ਆ ਤੇ ਬਾਕੀ ਇੱਥੇ ਕੁਝ ਆਪਾਂ ਤਲਾਈਆਂ ਨੇ ਤੇ ਕੁਝ ਮਤਲਬ ਕੰਬਲ ਨੇ ਚਾਦਰਾਂ ਲੈ ਕੇ ਆਏ ਆ ਸਰਾਣੀ ਲੈ ਕੇ ਆਏ ਕਿ ਜੋ ਜੋ ਇਹਨਾਂ ਦੀ ਬੇਸਿਕ ਨੀਡਸ ਸੀਗੀਆਂ ਉਹ ਆਪਾਂ ਸਾਰਾ ਸਮਾਨ ਲੈ ਕੇ ਆਇਆ ਜੀ ਮੇਰਾ ਚੋਤੀਜਾ ਚੌਥਾ ਫੇਰਾ ਇੱਥੇ ਲਗਾਤਾਰ ਪਿਛਲੇ 15 ਦਿਨਾਂ ਚ ਤੇ ਨਹੀਂ ਅਸੀ ਗੱਲ ਕੋਈ ਨਹੀਂ ਕਿ ਨਹੀਂ ਕੋਈ ਆਇਆ ਆ ਰਹੇ ਨੇ ਕਾਫੀ ਕਾਫੀ ਸਸਥਾ ਮਾਂ ਆਰੀਆਂ ਨੇ ਇੱਥੇ ਐਸੇ ਪਾਰਟੀ ਵੀ ਆਪਣੀ ਆਮ ਆਦਮੀ ਪਾਰਟੀ ਤੋਂ ਲੋਕ ਆ ਰਹੇ ਨੇ ਕੁਛ ਨਾ ਕੁਛ ਸਾਰੇ ਕੋਈ ਨਾ ਕੋਈ ਆ ਰਿਹਾ ਇੱਥੇ ਤੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ ਵਾ ਜਿੱਦਾਂ ਜਿੱਦਾਂ ਆਪਾਂ ਅਪਾ ਜਦੋਂ ਆਏ ਆ ਜਦੋਂ ਮੈਨੂੰ ਆਪਾਂ ਫੇਸਬੁੱਕ ਤੇ ਇਹਨੂੰ ਇਹਨੂੰ ਪਾਉਨੇ ਆ ਲੋਕੀ ਵੇਖ ਏਰੀਆ ਵੇਖਦੇ ਆ ਜਦੋਂ ਆਪਾਂ ਦੱਸਦੇ ਆ ਸਾਰੇ ਹੀ ਜਿਉਂਦਾ ਇਸ ਏਰੀਆ ਬਾਰੇ ਦੱਸਦੇ ਆ ਤੇ ਫਿਰ ਵੇਖ ਕੇ ਲੋਕੀ ਫਿਰ ਆਉਂਦੇ ਨੇ ਆਉਂਦੇ ਤੇ ਹੈ ਲੇਕਿਨ ਕਿਨਾਰੇ ਤੋਂ ਮੁਰ ਜਾਂਦੇ ਕਿਉਂਕਿ ਰਸਤਾ 막 ਚੁਕਿਆ ਸੜਕ ਪੂਰੀ ਪੂਰੀ 막 ਚੁਕੀ ਆ ਆਨਾ ਬਹੁਤ ਮੁਸ਼ਕਲ ਹੈ ਇੱਥੇ ਇਸ ਤਰ੍ਹਾਂ ਕੇ ਥੋੜਾ ਪ੍ਰੋਬਲਮ ਹੁੰਦੀ ਆ ਜੇ ਬਾਰੋ-ਬਾਰ ਕਿਨਾਰੇ ਤੇ ਵੰਡ ਕੇ ਚੱਲ ਜਾਂਦੇ ਕਹਿੰਦੇ ਪਰ ਆਪਣੀ ਜ਼ਰੂਰਤਮੰਦ ਲੋਕਾਂ ਦਾ ਨਹੀਂ ਪਹੁੰਚਦਾ ਪਹਿਲੇ ਜਾਂਦੇ ਸੀ ਹੁਣ ਸਾਡੇ ਜਿਉਂਦਾ ਪਾਣਾ ਸ਼ੁਰੂ ਕੀਤਾ ਫੇਸਬੁੱਕ ਤੇ ਪ੍ਰੋ ਵਰਨਾਲ ਪਿੰਡ ਦੇ ਇੱਕ ਤੂਰਿਆ ਭਰਿਆ ਲਿਆ ਇਹ ਸਾਰੇ ਪਿੰਡਾਂ 'ਚ ਹੁਣ ਨਹੀਂ ਆਉਣ ਲੱਪੇ ਆ ਜਦੋਂ ਇਹ ਆਣਾ ਸ਼ੁਰੂ ਕੀਤਾ ਪਹਿਲੇ ਪਹਿਲੇ ਨਹੀਂ ਵਾਕਿਆ ਤੁਹਾਡੀ ਗੱਲ ਠੀਕ ਹੈ ਕਿ ਕੋਈ ਵੀ ਨਹੀਂ ਆ ਰਿਹਾ ਸੀ ਪਰ ਜਦੋਂ ਇਹ ਆਣਾ ਸ਼ੁਰੂ ਕੀਤਾ ਫੇਸਬੁੱਕ ਤੇ ਪਾਇਆ ਲੋਕਾਂ ਨੂੰ ਅਪੀਲ ਕੀਤੀ ਆ ਤੇ ਹੁਣ ਕਾਫੀ ਸੰਸਥਾਵਾਂ ਇੱਥੇ ਆ ਰਹੀਆਂ ਨੇ ਤੇ ਸਮਾਨ ਵੀ ਪੁੱਜ ਰਿਹਾ ਵੇ ਲੇਕਿਨ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਤੁਸੀਂ ਵੇਖਦੇ ਵੇਖਦੇ ਪਿਓ ਕਿ ਇੱਥੇ ਪੁਲ ਦੀ ਬਹੁਤ ਜ਼ਿਆਦਾ ਲੋਡ ਆ ਨਾ ਹੋਣ ਕਰਕੇ ਪੁਲ ਨਾ ਹੋਣ ਕਰਕੇ ਜੇ ਕੋਈ ਬਿਮਾਰ ਹੋ ਜਾਂਦਾ ਉਹਨਾਂ ਦਾ ਪਰਿਵਾਰ ਦਾ ਕੋਈ ਮੈਂਬਰ ਫਿਰ ਬਹੁਤ ਔਖਾ ਵਾ ਬੇੜੀ ਟਾਈਮ ਸਰ ਚੱਲਦੀ ਹੈ 2 2 2.5 2.5 ਘੰਟੇ ਬੇੜੀ ਦੇ ਵੇਟ ਕਰਨੀ ਪੈਂਦੀ ਆ ਤੇ ਕਾਫੀ ਮੁਸ਼ਕਲ ਜ਼ਿੰਦਗੀ ਆ ਜੀ ਰਹੇ ਨੇ ਸਾਹਮਣੇ ਦਰਿਆ ਬੰਦਾ ਵਾ ਲਗਾਤਾਰ ਆ ਰਹੇ ਹੋ ਤੁਸੀਂ ਦੱਸਿਆ ਕੀ ਅੱਗੇ ਵੀ ਆਵਾਂਗੇ ਕੀ ਕੀ ਸਮਾਨ ਦੀ ਲੋਕਾਂ ਦੀ ਲੋੜ ਹੈ ਔਰ ਕੀ ਕੀ ਪਹੁੰਚਾਇਆ ਜਾ ਰਿਹਾ ਜੋ ਬੇਸਿਕ ਨੀਰ ਸੇਵ ਕੋ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਤੇ ਪਾਣੀ ਚੱਲ ਗਿਆ ਘਰ ਤੱਕ ਤਾਂ ਡਿੱਗ ਪਏ ਨੇ ਇੱਥੇ ਮੰਜ ਉੱਥੇ ਉਸ ਤੋਂ ਬਾਅਦ ਚਾਰੇ ਦੀ ਵੀ ਲੋੜਿਆ ਕੱਪੜਿਆਂ ਦੀ ਵੀ ਲੋੜ ਆ ਬਰਤਨ ਭਾਂਡਿਆਂ ਦੀ ਵੀ ਲੋੜ ਆ ਵਾਸ਼ਿੰਗ ਮਸ਼ੀਨ ਤੋਂ ਲਾ ਕੇ ਪੇਟੀਆਂ ਤੋਂ ਲਾ ਕੇ ਕੱਲੇ-ਕੱਲੇ ਸਮਾਨ ਦੀ ਇੱਥੇ ਜ਼ਰੂਰਤ ਆ ਸਭ ਤੋਂ ਮੇਨ ਜਿਹੜੀ ਲੋੜ ਆ ਹੁਣ ਇੱਥੇ ਨਾ ਹਰ ਪਿੰਡ 'ਚ ਤਿੰਨ-ਚਾਰ ਤਿੰਨ-ਚਾਰ ਡਿੱਗ ਚੁੱਕੇ ਨੇ ਉਹ ਕਦੇ ਕੋਈ ਸਰਪੰਚ ਰੱਖ ਰਿਹਾ ਕਦੇ ਕੋਈ ਉਹਨੂੰ ਰੱਖ ਰਿਹਾ ਤੇ ਫਿਰ ਉੱਥੇ ਇਹ ਪੂਰੇ ਪਿੰਡਾਂ 'ਚ ਵੀ 20-25 ਘਰ ਐਸੇ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮਤਲਬ ਕਿ ਮਦਦ ਦੀ ਲੋੜ ਆ ਸੋ ਮੈਂ ਤੁਹਾਡੇ ਚੈਨਲ ਰਹੇ ਵੀ ਤੁਸੀਂ ਵੀ ਅੱਜ ਆਏ ਹੋ ਤੁਹਾਡਾ ਧੰਨਵਾਦ ਆ ਕਿ ਤੁਸੀਂ ਅੱਜ ਗਰਾਊਂਡ ਤੇ ਆ ਕੇ ਤੁਸੀਂ ਵੇਖਿਆ ਵਾ ਕਿ ਹਾਲਾਤ ਵੇਖੇ ਆ ਮੈਨੂੰ ਉਮੀਦ ਹੈ ਕਿ ਤੁਸੀਂ ਵੀ ਗਾਂ ਆਪਣੇ ਸਾਰੇ ਸਾਰਿਆਂ ਨੂੰ ਦੱਸੋਗੇ ਕਿ ਜੋ ਗਰਾਊਂਡ ਤੇ ਕੀ ਹਾਲਾਤ ਬਣੇ ਨੇ ਤੇ ਇਸ ਕਰਕੇ ਆਪਾਂ ਸਾਰੇ ਹੀ ਹੱਲ ਮਿਲ ਕੇ ਸਾਧ ਦੇ ਕੇ ਇਹਨਾਂ ਦੀ ਮਦਦ ਕਰੀਏ ਜਿੰਨੇ ਘਰ ਡਿੱਗ ਚੁੱਕੇ ਨੇ ਉਹਨਾਂ ਨੂੰ ਘਰ ਬਣਾਉਣ ਚ ਹੈਲਪ ਕਰੀਏ ਆਪਾਂ ਚੇਪ ਪਿੰਡ 'ਚ ਵੀ ਗਏ ਸੀਗੇ ਉੱਥੇ ਵੀ ਕੁਝ ਘਰਾਂ ਨੂੰ ਆਪਾਂ ਬਣਾਉਂਦੀ ਉਹਨਾਂ ਨਾਲ ਵਾਦਾ ਕੀਤਾ ਵਾ ਮੈਂ ਮੇਰੀ ਟੀਮ ਸਾਰੀ ਆਪਾਂ ਕੋਸ਼ਿਸ਼ ਕਰਾਂਗੇ ਤੇ ਆਪਾਂ ਜੋ ਬਤਵਤ ਹੋ ਸਕਦਾ ਇਹਨਾਂ ਦੀ ਮਤ ਕਰਨ ਲਈ ਤਿਆਰ ਆਂ ਜੀ